ਤੋ ਦੋਸਤੋ, ਸਵਾਗਤ ਹੈ ਆਪ ਜੀ ਦਾ। ਦੋਸਤੋ, ਅੱਜ ਦੇ ਵੀਡੀਓ ਵਿੱਚ ਬਿਆਸ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਬਣ ਰਹੇ ਫੋਰ ਲੇਨ highway ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ highway ਕਿੱਥੋਂ ਲੈ ਕੇ ਕਿੱਥੋਂ ਤੱਕ ਫੋਰ ਲੇਨ ਹੋ ਰਿਹਾ, ਕਿੰਨੀ ਲੰਬਾਈ ਆ ਇਹਦੀ ਅਤੇ ਕਿੱਥੇ-ਕਿੱਥੇ ਬਾਈਪਾਸ ਬਣਾਏ ਜਾ ਰਹੇ ਨੇ, ਕਿਹੜੇ-ਕਿਹੜੇ ਪਿੰਡਾਂ ਵਿੱਚ ਬਾਈਪਾਸ ਬਣਾਏ ਜਾ ਰਹੇ ਨੇ, ਕਿੰਨੀ ਲੰਬਾਈ ਆ, ਇਹ ਸਾਰਾ ਜਾਣਨ ਦੀ ਕੋਸ਼ਿਸ਼ ਕਰਾਂਗੇ ਅੱਜ ਦੇ ਇਸ ਵੀਡੀਓ ਵਿੱਚ। ਉਸ ਤੋਂ ਪਹਿਲਾਂ ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਵੀਡੀਓ।
ਤੋ ਦੋਸਤੋ, Beas Baba Bakala Dera Baba Nanak four lane highway ਇਸ ਜਗ੍ਹਾ ਤੋਂ ਸ਼ੁਰੂ ਹੋ ਰਿਹਾ, ਵੇਖ ਸਕਦੇ ਹੋ। ਆ ਸਾਹਮਣਾ road ਐਨ ਐਚ ਥ੍ਰੀ ਆ, ਜੋ amritsar ਸਾਹਿਬ ਤੋਂ ਜਲੰਧਰ ਜਾ ਰਿਹਾ, ਇਹਦੇ ਤੋਂ ਇਹ road ਸ਼ੁਰੂ ਹੁੰਦਾ ਦੋਸਤੋ। ਐਨ ਐਚ ਪੰਜ ਸੌ ਤਿੰਨ ਡੀ ਜੋ ਬਾਬਾ ਡੇਰਾ ਬਾਬਾ ਨਾਨਕ ਜਾ ਰਿਹਾ, ਦੇਖ ਸਕਦੇ ਹੋ। ਇੰਨਾ ਇੰਨਾ road ਆ ਜੋ ਇਹ ਕਵਰ ਕੀਤਾ ਗਿਆ ਦੋਨੇ ਸਾਈਡਾਂ ਤੋਂ। ਤੇ ਇੱਥੋਂ ਇਹ ਦੋਸਤੋ ਇੱਧਰ ਸਾਹਮਣੇ ਬਿਆਸ ਆ ਗਿਆ ਅਤੇ ਇਹਦੇ ਦੂਸਰੀ ਸਾਈਡ ਆ ਗਿਆ ਰਾਈਆ। ਇਹਨਾਂ ਦੋਹਾਂ ਦੇ ਵਿਚਾਲੇ ਚੀਮਾ ਬਾਠ ਪਿੰਡ ਆ ਗਿਆ, ਚੀਮਾ ਬਾਠ ਤੋਂ ਇਹ ਸ਼ੁਰੂ ਹੁੰਦਾ ਦੋਸਤੋ। ਬਿਆਸ ਤੋਂ ਸ਼ੁਰੂ ਹੋ ਕੇ ਬਾਬਾ ਬਕਾਲਾ, ਬਾਬਾ ਬਕਾਲਾ ਤੋਂ ਬਾਅਦ ਘੱਗੜ ਬੰਨਾ ਦਾ ਬਾਈਪਾਸ ਆ ਗਿਆ, ਬੁੱਟਰ ਸਿਵੀਆਂ ਦਾ ਬਾਈਪਾਸ ਆ ਗਿਆ, ਆ ਮਹਿਤਾ ਚੌਂਕ ਬਾਈਪਾਸ ਆ ਗਿਆ, ਦੇਖ ਸਕਦੇ ਹੋ ਦੋਸਤੋ। ਉਦੋਂ ਨੰਗਲ ਤੋਂ ਲੈ ਕੇ ਮਹਿਤਾ ਚੌਂਕ ਦਾ ਬਾਈਪਾਸ ਆ ਗਿਆ, ਰੰਗੜ ਨੰਗਲ ਦਾ ਬਾਈਪਾਸ ਆ ਗਿਆ, ਇਮੋ ਨੰਗਲ, ਚਾਹਲ ਖੁਰਦ ਬਾਈਪਾਸ ਆ ਗਿਆ, ਅੱਗੇ ਆ ਗਿਆ ਬਟਾਲਾ ਬਾਈਪਾਸ ਦੋਸਤੋ। ਆ ਬਟਾਲਾ ਬਾਈਪਾਸ ਆ ਗਿਆ। ਬਟਾਲਾ ਬਾਈਪਾਸ ਤੋਂ ਧਰਮਕੋਟ ਬੱਗਾ, ਨੰਗਲ, ਕੋਟਲੀ ਸੂਰਤ ਮੱਲੀਆਂ, ਅਲੀ ਨੰਗਲ, ਇਹ ਪਿੰਡ ਆ ਗਏ, ਕਹਲਾਂ ਵਾਲੀ ਇਹ ਆ ਗਿਆ। ਇੱਥੇ ਆ ਕੇ ਦੋਸਤੋ ਇਹ ਜੋ road ਆ ਉਹ ਸਮਾਪਤ ਹੋ ਜਾਂਦਾ ਇਸ ਜਗ੍ਹਾ ਤੇ। ਆ ਸਾਹਮਣਾ road ਆ ਜੋ ਇਹ ਐਨ ਐਚ ਤਿੰਨ ਸੌ ਚੁਰੰਜਾ ਜੋ ਗੁਰਦਾਸਪੁਰ ਤੋਂ ਸ਼੍ਰੀ ਰਾਮਦਾਸ ਹੋ ਕੇ amritsar ਸਾਹਿਬ ਜਾ ਰਿਹਾ ਅਤੇ ਆਹ ਸਾਹਮਣਾ ਦੋਸਤੋ road ਆ ਜੋ ਇਹ ਕਰਤਾਰਪੁਰ ਸਾਹਿਬ ਕੋਰੀਡੋਰ ਆ। ਇਹ ਇੱਥੇ ਆ ਕੇ ਦੋਸਤੋ ਇਹ road ਸਮਾਪਤ ਹੁੰਦਾਗਾ। ਇੱਥੇ ਇਹਦੀ ਲੰਬਾਈ ਉਣਹੱਤਰ ਇੱਕ ਸੌ ਇਹਦੀ ਲੰਬਾਈ ਆ ਅਤੇ ਇਹ ਦੋ ਪੈਕੇਜਾਂ ਵਿੱਚ ਬਣਾਇਆ ਜਾ ਰਿਹਾ। ਤੇ ਇਹ ਦੋਸਤੋ ਭਾਰਤਮਾਲਾ ਪਰਿਯੋਜਨਾ ਦੇ ਪੈਕੇਜ ਟੂ ਦੇ ਅੰਤਰਗਤ ਬਣਾਇਆ ਜਾ ਰਿਹਾ। ਇਹਦੀ ਜੋ ਲਾਗਤ ਆ ਉਹ ਇੱਕ ਹਜ਼ਾਰ ਤਿੰਨ ਪੁਆਇੰਟ ਅਠੱਤੀ ਕਰੋੜ ਰੁਪਏ ਦੀ ਇਹ ਲਾਗਤ ਨਾਲ ਬਣਾਇਆ ਜਾ ਰਿਹਾ ਦੋਸਤੋ। ਤੋ ਦੋਸਤੋ, ਹੁਣ ਇਹਦੇ ਵਿੱਚ ਕਿਹੜੇ ਕਿਹੜੇ ਪਿੰਡ ਆਉਂਦੇ ਨੇ, ਕਿੱਥੇ ਕਿੱਥੇ ਬਾਈਪਾਸ ਨੇ, ਕਿੰਨੇ ਕਿੰਨੇ ਕਿਲੋਮੀਟਰ ਦੇ ਬਾਈਪਾਸ ਨੇ, ਉਹ ਡਿਟੇਲ ਦੇਖਦੇ ਹਾਂ।
ਇਹਦਾ ਗ੍ਰਾਫ ਵੇਖ ਸਕਦੇ ਹੋ, ਜਿੱਥੇ ਇੱਥੇ ਬਾਈਪਾਸ ਬਣਾਏ ਜਾਣਗੇ। ਆ ਵੇਖ ਸਕਦੇ ਹੋ, ਪਹਿਲਾ ਬਾਈਪਾਸ ਬਾਬਾ ਬਕਾਲਾ ਜੀ ਬਾਈਪਾਸ ਅਤੇ ਦੂਸਰਾ ਘੱਗੜ ਬੰਨਾ, ਬੁੱਟਰ ਸਿਵੀਆਂ, ਮਹਿਤਾ, ਇਸ ਹਿਸਾਬ ਨਾਲ ਇਹ ਬਾਈਪਾਸਾਂ ਦਾ ਜੋ ਵੇਰਵਾ ਦਿੱਤਾ ਗਿਆ ਗਾ। ਅਤੇ ਜੋ ਇਹਦਾ ਪਹਿਲਾ ਪੈਕੇਜ ਆ ਇਕੱਤੀ ਤਿੰਨ ਸੌ ਤੱਕ ਦੋਸਤੋ, ਇਸ ਜਗ੍ਹਾ ਤੱਕ ਆ, ਵੇਖ ਸਕਦੇ ਹੋ, ਇਕੱਤੀ ਤਿੰਨ ਸੌ ਐਂਡ ਪੈਕੇਜ ਵਨ ਇਸ ਜਗ੍ਹਾ ਤੇ ਆ ਕੇ
ਬਟਾਲਾ ਬਾਈਪਾਸ ਆ ਗਿਆ ਦੋਸਤੋ, ਕਿਲਾ ਲਾਲ ਸਿੰਘ ਬਾਈਪਾਸ, ਕੋਟੜੀ ਸੂਰਤ ਮੱਲੀਆਂ, ਜੀਵਨ ਸਿੰਘ ਅਤੇ ਲਾਸਟ ਤੇ ਆ ਕੇ ਦੋਸਤੋ ਉਣਹੱਤਰ ਇੱਕ ਸੌ ਤੇ ਆ ਕੇ ਇਹ ਦੂਸਰਾ ਪੈਕੇਜ ਸਮਾਪਤ ਹੋ ਜਾਂਦਾ ਇਸ ਜਗ੍ਹਾ ਤੇ ਆ ਕੇ। ਤਾਂ ਬਾਈਪਾਸਾਂ ਦਾ ਵੇਰਵਾ ਆ ਚੁੱਕਿਆ ਦੋਸਤੋ, ਵੇਖ ਸਕਦੇ ਹੋ। ਬਾਬਾ ਬਕਾਲਾ ਬਾਈਪਾਸ ਤਿੰਨ ਪੁਆਇੰਟ ਤਿੰਨ ਕਿਲੋਮੀਟਰ ਦਾ, ਘੱਗੜ ਬੰਨਾ ਦੋ ਕਿਲੋਮੀਟਰ, ਬੁੱਟਰ ਸਿਵੀਆਂ ਇੱਕ ਪੁਆਇੰਟ ਸੱਤ। ਇਸ ਹਿਸਾਬ ਨਾਲ ਇਹ ਦੋਸਤੋ ਸਾਰਾ ਬਾਈਪਾਸਾਂ ਦਾ ਵੇਰਵਾ ਦਿੱਤਾ ਗਿਆ, ਕਿੱਥੇ ਕਿੱਥੇ ਕਿੰਨੇ ਕਿੰਨੇ ਕਿਲੋਮੀਟਰ ਦੇ ਵਿੱਚ ਵੇ ਬਾਈਪਾਸ ਬਣਨਾ ਗਾ, ਇਹ ਸਾਰਾ ਡਿਟੇਲ ਦਿੱਤੀ ਗਈ ਆ। ਬਵੰਜਾ ਪੁਆਇੰਟ ਇੱਕ ਕਿਲੋਮੀਟਰ ਦਾ ਏਰੀਆ ਬਣਨਾ ਇਹ ਜੋ ਬਾਈ ਨਵਾਂ ਬਣਨਾ ਬਾਈਪਾਸਾਂ ਦਾ, ਅਤੇ ਬਾਕੀ ਮੌਜੂਦਾ ਲਾਈਨ ਆ ਦੋਸਤੋ। ਹੁਣ ਪਿੰਡ ਦੇਖਦੇ ਹਾਂ ਦੋਸਤੋ, ਕਿਹੜੇ ਕਿਹੜੇ ਪਿੰਡ ਦਿੱਤੇ ਗਏ ਨੇ ਇਹਦੇ ਵਿੱਚ।
ਤਾਂ ਦੋਸਤੋ, ਪਿੰਡਾਂ ਦਾ ਵੇਰਵਾ ਵੇਖ ਸਕਦੇ ਹੋ, ਪਿੰਡ ਦਿੱਤੇ ਗਏ ਨੇ, ਕਿਲੋਮੀਟਰ ਦਿੱਤੇ ਗਏ ਨੇ, ਲੈਂਥ ਦਿੱਤੀ ਗਈ ਆ, ਜ਼ਮੀਨ ਦਿੱਤੀ ਗਈ ਆ, ਕਿੰਨੀ ਪ੍ਰਾਈਵੇਟ ਆ, ਕਿੰਨੀ ਸਰਕਾਰੀ ਆ, ਇਹ ਸਾਰੀ ਡਿਟੇਲ ਤੁਸੀਂ ਵੇਖ ਸਕਦੇ ਹੋ। ਇਹ ਬਟਾਲਾ ਦੇ ਪਿੰਡ ਨੇ, ਦੇਖ ਸਕਦੇ ਹੋ। ਅਤੇ ਇਸ ਤੋਂ ਅੱਗੇ ਇਹ ਚਾਲੀ ਪਿੰਡ ਦਿੱਤੇ ਗਏ ਨੇ ਦੋਸਤੋ। ਇਸ ਤੋਂ ਅੱਗੇ ਡੇਰਾ ਬਾਬਾ ਨਾਨਕ ਦੇ ਪਿੰਡ ਆ ਜਾਂਦੇ ਨੇ ਦੋਸਤੋ। ਆਹ ਡੇਰਾ ਬਾਬਾ ਨਾਨਕ ਦੇ ਪਿੰਡ ਆ ਗਏ। ਇਹ ਚਾਲੀ ਪਿੰਡ ਦਿੱਤੇ ਗਏ ਨੇ ਦੋਸਤੋ। ਅਤੇ ਆਹ ਇਹਨਾਂ ਦੀ ਲੈਂਥ ਦਿੱਤੀ ਗਈ ਆ, ਆਹ ਜ਼ਮੀਨ ਦਿੱਤੀ ਗਈ ਆ, ਕਿੰਨੀ ਸਰਕਾਰੀ ਆ, ਕਿੰਨੀ ਪ੍ਰਾਈਵੇਟ ਆ, ਇਹ ਤੁਸੀਂ ਵੇਖ ਸਕਦੇ ਹੋ। ਤਾਂ ਹੁਣ ਚੱਲਦੇ ਹਾਂ ਦੋਸਤੋ, ਜਿੱਥੋਂ ਇਹ road ਸ਼ੁਰੂ ਹੁੰਦਾ ਗਾ ਉੱਥੋਂ ਦੇਖਦੇ ਹਾਂ ਥ੍ਰੀ ਡੀ ਮੈਪ ਦੇ ਜ਼ਰੀਏ। ਤਾਂ ਦੋਸਤੋ, ਹੁਣ ਸ਼ੁਰੂ ਕਰਦੇ ਹਾਂ ਚੀਮਾ ਬਾਠ ਪਿੰਡ ਤੋਂ, ਥ੍ਰੀ ਡੀ ਮੈਪ ਦੇ ਜ਼ਰੀਏ ਦੇਖਦੇ ਹਾਂ। ਦੇਖੋ ਦੋਸਤੋ, ਇੱਥੋਂ ਇਹ ਸ਼ੁਰੂ ਕੀਤਾ ਗਿਆ road ਫੋਰ ਲਾਈਨ ਲਈ, ਦੇਖ ਸਕਦੇ ਹੋ। ਅੱਗੇ ਦੇ ਸਾਹਮਣੇ ਜੋ ਧੌਲਾ ਨੰਗਲ, ਉਮਰਾ ਨੰਗਲ, ਛਾਪਿਆਂ ਵਾਲੀ ਇਹ ਪਿੰਡ ਆ ਗਏ। ਸਾਹਮਣੇ ਆ ਗਿਆ ਬਾਬਾ ਬਕਾਲਾ ਸਾਹਿਬ। ਬਾਬਾ ਬਕਾਲਾ ਸਾਹਿਬ ਨੂੰ ਬਾਈਪਾਸ ਦਿੱਤਾ ਗਿਆ, ਦੇਖੋ ਤਿੰਨ ਪੁਆਇੰਟ ਤਿੰਨ ਕਿਲੋਮੀਟਰ ਦਾ ਥੱਥੀਆਂ ਪਿੰਡ ਤੱਕ। ਉਸ ਤੋਂ ਅੱਗੇ ਦੋਸਤੋ ਆ ਜਾਂਦਾ ਸਠਿਆਲਾ। ਆ ਸਠਿਆਲਾ ਆ ਗਿਆ। ਸਠਿਆਲੇ ਤੋਂ ਪਹਿਲਾਂ road ਇਹ ਲੈਫਟ ਸਾਈਡ ਟਰਨ ਲੈ ਗਿਆ ਘੱਗੜਬੰਨਾ ਪਿੰਡ ਨੂੰ। ਘੱਗੜਬੰਨਾ ਪਿੰਡ ਆ ਗਿਆ ਅਤੇ ਆਹ ਬਾਈਪਾਸ ਆ ਗਿਆ ਦੋਸਤੋ। ਇਹ ਜੋ ਘੱਗੜਬੰਨਾ ਦਾ ਬਾਈਪਾਸ ਆ ਦੋਸਤੋ, ਇਹ ਦੋ ਕਿਲੋਮੀਟਰ ਦਾ ਬਾਈਪਾਸ ਆ, ਦੇਖ ਸਕਦੇ ਹੋ। ਇਸ ਤੋਂ ਅੱਗੇ ਦੋ ਆ ਗਿਆ ਬੁੱਟਰ ਸਿਵੀਆਂ। ਬੁੱਟਰ ਸਿਵੀਆਂ ਪਿੰਡ ਆ ਗਿਆ। ਬੁੱਟਰ ਸਿਵੀਆਂ ਦਾ ਬਾਈਪਾਸ ਦਿੱਤਾ ਗਿਆ ਦੋਸਤੋ ਇੱਕ ਪੁਆਇੰਟ ਸੱਤ ਕਿਲੋਮੀਟਰ ਦਾ ਇਸ ਜਗ੍ਹਾ ਤੱਕ। ਇਸ ਤੋਂ ਅੱਗੇ ਇਸ ਤੋਂ ਅੱਗੇ ਮਹਿਤਾ ਆ ਗਿਆ ਦੋਸਤੋ। ਮਹਿਤਾ ਚੌਂਕ ਬਾਈਪਾਸ ਆ ਗਿਆ, ਇੱਥੋਂ ਸ਼ੁਰੂ ਹੁੰਦਾ ਇਹ ਬਾਈਪਾਸ। ਆ ਪੈਟਰੋਲ ਪੰਪ ਆ ਗਿਆ ਸਾਹਮਣੇ, ਪੈਟਰੋਲ ਪੰਪ ਦੇ ਸਾਹਮਣੇ ਤੋਂ ਇਹ ਸ਼ੁਰੂ ਕੀਤਾ ਗਿਆ ਬਾਈਪਾਸ। ਇਹ ਦੇਖੋ ਪੁਲੀਆਂ ਵਗੈਰਾ ਬਣਾਈਆਂ ਜਾ ਰਹੀਆਂ ਨੇ। ਇਹ ਜੋ ਬਾਈਪਾਸ ਆ, ਇਹ ਪੰਜ ਪੁਆਇੰਟ ਤਿੰਨ ਕਿਲੋਮੀਟਰ ਦਾ ਬਾਈਪਾਸ ਆ ਦੋਸਤੋ।
ਆਹ ਦੇਖੋ, ਇੱਥੇ ਵੀ ਆ ਜੋ road ਆ ਪੰਜ ਪੰਜ ਸੌ ਤਿੰਨ ਏ, ਇਹਨੂੰ ਵੀ ਕ੍ਰਾਸ ਕਰਦਾ। ਇੱਥੇ ਵੀ ਬ੍ਰਿਜ ਵਗੈਰਾ ਬਣਾਇਆ ਜਾ ਰਿਹਾ, ਦੇਖਦੇ ਹਾਂ। ਆ ਵੇਖ ਸਕਦੇ ਹੋ ਦੋਸਤੋ, ਇੱਥੇ ਵੀ ਬ੍ਰਿਜ ਵਗੈਰਾ ਦਾ ਇੰਤਜ਼ਾਮ ਕੀਤਾ ਜਾ ਰਿਹਾ। ਇੱਧਰ ਮਹਿਤਾ ਤੋਂ ਘੁਮਾਣ ਨੂੰ ਨਿਕਲ ਗਿਆ ਇਹ ਸਾਹਮਣੇ, ਇੱਥੇ ਵੀ ਬ੍ਰਿਜ ਵਗੈਰਾ ਬਣਾਇਆ ਜਾ ਰਿਹਾ। ਤਾਂ ਵਾਪਸ ਚੱਲਦੇ ਹਾਂ। ਇਸ ਤੋਂ ਅੱਗੇ ਇਸ ਤੋਂ ਅੱਗੇ ਇੱਥੇ ਆ ਕੇ ਇਹਦੇ ਨਾਲ ਮਿਲ ਜਾਂਦਾ ਦੋਸਤੋ, ਚਹੰਗ ਪਿੰਡ ਦੇ ਕੋਲੇ ਆ ਕੇ ਮਿਲ ਗਿਆ ਇਹ। ਦੇਖੋ, ਆਹ ਜੋ ਬਾਈਪਾਸ ਆ, ਜੋ amritsar ਸਾਹਿਬ ਤੋਂ ਮਹਿਤਾ ਹੋ ਕੇ ਘੁਮਾਣ ਨੂੰ ਜੋ ਬਾਈਪਾਸ ਦਿੱਤਾ ਗਿਆ ਮਹਿਤੇ ਨੂੰ, ਉਹ ਬਾਈਪਾਸ ਨਾਲ ਮਿਲ ਜਾਂਦਾ ਦੋਸਤੋ। ਉਹਦੇ ਨਾਲ ਮਿਲ ਕੇ ਇਹ ਚਹੰਗ ਪਿੰਡ ਆ ਗਿਆ। ਚਹੰਗ ਪਿੰਡ ਤੋਂ ਇਹ road ਆ ਉਹ ਜੋ ਟਰਨ ਲੈ ਜਾਂਦਾ ਇਸ ਜਗ੍ਹਾ ਤੇ ਆ ਕੇ। ਇੱਥੇ ਵੀ ਦੇਖਦੇ ਹਾਂ ਕੀ ਬਣਾਇਆ ਜਾ ਰਿਹਾ। ਦੇਖ ਸਕਦੇ ਹੋ, ਇੱਥੇ ਵੀ ਬ੍ਰਿਜ ਵਗੈਰਾ ਦਾ ਇੰਤਜ਼ਾਮ ਕੀਤਾ ਜਾ ਰਿਹਾ ਦੋਸਤੋ, ਬ੍ਰਿਜ ਵਗੈਰਾ ਬਣਾਇਆ ਜਾ ਰਿਹਾ। ਆਹ road ਫੋਰ ਲਾਈਨ ਹੋ ਰਿਹਾ ਦੋਸਤੋ, ਜੋ ਡੇਰਾ ਬਾਬਾ ਨਾਨਕ ਜਾ ਰਿਹਾ। ਇਹ road ਆ ਜੋ ਇਹ ਫੋਰ ਲਾਈਨ ਹੋ ਰਿਹਾ, ਇੱਥੇ ਬ੍ਰਿਜ ਵਗੈਰਾ ਬਣਾਇਆ ਜਾ ਰਿਹਾ। ਤਾਂ ਵਾਪਸ ਚੱਲਦੇ ਹਾਂ, ਅੱਗੇ ਤੋਂ ਦੇਖਦੇ ਹਾਂ। ਅੱਗੇ ਇਹ ਬਾਈਪਾਸ ਦੋਸਤੋ ਉਦੋਂ ਨੰਗਲ ਤੱਕ ਵਗ ਜਾਂਦਾ। ਉਦੋਂ ਨੰਗਲ ਆ ਗਿਆ, ਇੱਥੋਂ ਤੱਕ ਇਹ ਬਾਈਪਾਸ ਵਗ ਜਾਂਦਾ। ਇੱਥੋਂ ਦੇਖਦੇ ਹਾਂ ਇੱਥੇ ਕੀ ਬਣਾਇਆ ਜਾ ਰਿਹਾ। ਇੱਥੇ ਵੀ ਬ੍ਰਿਜ ਵਗੈਰਾ ਦਾ ਇੰਤਜ਼ਾਮ ਕੀਤਾ ਜਾ ਰਿਹਾ ਦੋਸਤੋ, ਬ੍ਰਿਜ ਵਗੈਰਾ ਬਣਾਇਆ ਜਾ ਰਿਹਾ। ਦੇਖੋ, ਇੱਧਰ ਪੈਟਰੋਲ ਪੰਪ ਆ ਗਿਆ ਸਾਹਮਣੇ, ਪੈਟਰੋਲ ਪੰਪ ਦੇ ਸਾਹਮਣੇ ਤੋਂ ਇਹ ਬਾਈਪਾਸ ਆ ਜੋ ਇਹ ਬਾਈਪਾਸ ਕੱਢਿਆ ਗਿਆ। ਇਹ ਇੱਧਰ ਮਹਿਤਾ ਨੂੰ ਚਲਿਆ ਗਿਆ ਅਤੇ ਇੱਧਰ ਇਹ ਸ੍ਰੀ amritsar ਸਾਹਿਬ ਚਲਿਆ ਗਿਆ। ਇੱਥੋਂ ਬਾਈਪਾਸ ਇਹ ਦੋਸਤੋ ਚੱਕਿਆ ਗਿਆ। ਵਾਪਸ ਚੱਲਦੇ ਹਾਂ। ਦੇਖੋ, ਦੇਖ ਸਕਦੇ ਹੋ ਇੱਥੇ ਮਟੀਰੀਅਲ ਵੀ ਪਾਇਆ ਹੋਇਆ, ਦੇਖ ਸਕਦੇ ਹੋ ਮਟੀਰੀਅਲ ਪਾਇਆ ਹੋਇਆ। ਇੱਥੋਂ ਦੋਸਤੋ ਇਹ ਫਿਰ ਅੱਗੇ ਬਾਈਪਾਸ, ਅੱਗੇ ਇਹ road ਭੂਰੇ ਨੰਗਲ ਪਿੰਡ ਆ ਗਿਆ। ਭੂਰੇ ਨੰਗਲ ਤੋਂ ਰੰਗੜ ਨੰਗਲ ਆ ਗਿਆ, ਇਹ ਰੰਗੜ ਨੰਗਲ ਦਾ ਬਾਈਪਾਸ ਆ ਗਿਆ ਦੋਸਤੋ। ਨਵਾਂ ਰੰਗੜ, ਐਮਓ ਨੰਗਲ, ਇਹ ਪਿੰਡ ਆ ਗਏ ਦੋਸਤੋ। ਇਹਨਾਂ ਦਾ ਬਾਈਪਾਸ ਦਿੱਤਾ ਗਿਆ। ਇਹ ਚਾਰ ਪੁਆਇੰਟ ਸੱਤ ਕਿਲੋਮੀਟਰ ਦਾ ਬਾਈਪਾਸ ਆ। ਅੱਗੇ ਨੱਤ ਪਿੰਡ ਆ ਗਿਆ, ਨੱਤ ਤੋਂ ਅੱਗੇ ਚਾਹਲ ਖੁਰਦ ਆ ਗਿਆ। ਚਾਹਲ ਖੁਰਦ ਤੋਂ ਇੱਧਰ ਸਾਹਮਣੇ ਪਿੰਡ ਆ ਗਿਆ ਚਾਹਲ, ਇਹ ਪਿੰਡ ਆ ਗਏ ਦੋਸਤੋ। ਇੱਥੇ ਆ ਕੇ ਦੋਸਤੋ ਇਹਦਾ ਜੋ ਪਹਿਲਾ ਪੈਕੇਜ ਆ ਉਹ ਸਮਾਪਤ ਹੋ ਜਾਂਦਾ, ਜੋ ਇਕੱਤੀ ਤਿੰਨ ਸੌ ਤੇ ਆ ਕੇ ਸਮਾਪਤ ਹੁੰਦਾ, ਅਤੇ ਦੂਸਰਾ ਪੈਕੇਜ ਆ ਜੋ ਉਹ ਉਣਹੱਤਰ ਇੱਕ ਸੌ ਤੇ ਸਮਾਪਤ ਹੁੰਦਾ ਲਾਸਟ ਤੇ। ਇੱਥੋਂ ਦੋਸਤੋ ਇਹ ਜੋ ਬਟਾਲਾ ਬਾਈਪਾਸ ਆ ਉਹ ਸ਼ੁਰੂ ਹੋ ਜਾਂਦਾ। ਦੇਖੋ ਇੱਧਰ ਛਾਪਾਂ ਵਾਲੀ ਪਿੰਡ ਆ ਗਿਆ, ਇੱਧਰ ਮਿਸ਼ਰਾਪੁਰ, ਚੂਹੇਵਾਲ, ਇਹ ਪਿੰਡ ਆ ਗਏ ਦੋਸਤੋ, ਦੇਖ ਸਕਦੇ ਹੋ। ਅੱਗੇ ਇਹ ਸੈਦ ਮੁਬਾਰਕ ਨਵਾਂ ਪਿੰਡ ਸਾਹਿਬਪੁਰ ਇਹ ਆ ਗਏ। ਅੱਗੇ ਇਹ ਚੁਰੰਜਾ ਨੰਬਰ ਨਾਲ ਮਿਲ ਜੂ ਦੋਸਤੋ, ਇਸ ਜਗ੍ਹਾ ਤੇ ਆ ਕੇ ਚੁਰੰਜਾ ਨੰਬਰ ਨਾਲ ਮਿਲ ਜਾਂਦਾ। ਇੱਧਰ ਸੈਦ ਮੁਬਾਰਕ ਪਿੰਡ ਆ ਗਿਆ। ਅੱਗੇ ਸਾਹਮਣੇ ਧੀਰ ਦੇਖੋ, ਸੁਨਿਆਣਾ, ਖਾਤਿਬ। ਅੱਗੇ ਇਹ ਦੋਸਤੋ ਆ ਬਟਾਲਾ ਬਾਈਪਾਸ ਨਿਕਲ ਗਿਆ ਸਿੱਧਾ, ਆ ਬਟਾਲਾ ਬਾਈਪਾਸ ਗਿਆ, ਸਾਹਮਣੇ ਪਿੰਡ ਆ ਗਿਆ ਅਹਿਮਦਾਬਾਦ। ਇੱਥੋਂ ਇਹ ਦੋਸਤੋ ਜੋ ਲੈਫਟ ਸਾਈਡ ਆ ਇਹ road ਘੁੰਮ ਜਾਂਦਾ ਹੈਗਾ, ਇਹ ਬਾਈਪਾਸ ਨੂੰ ਛੱਡ ਜਾਂਦਾ। ਅੱਗੇ ਦੋਸਤੋ ਪੋਥੀਆਂ ਪਿੰਡ ਆ ਗਿਆ, ਤਾਰਾਗੜ੍ਹ ਆ ਗਿਆ, ਕਿਲਾ ਲਾਲ ਸਿੰਘ, ਧਰਮਕੋਟ ਬੱਗਾ, ਇਹ ਬਾਈਪਾਸ ਆ ਗਿਆ ਦੋਸਤੋ। ਇਹ ਜੋ ਬਾਈਪਾਸ ਆ ਦੋਸਤੋ ਇਹ ਤਿੰਨ ਪੁਆਇੰਟ ਨੌ ਕਿਲੋਮੀਟਰ ਦਾ ਬਾਈਪਾਸ ਆ ਇਹ ਭਾਗੋਵਾਲ ਤੱਕ, ਭਾਗੋਵਾਲ ਤੱਕ। ਭਾਗੋਵਾਲ ਤੋਂ ਅੱਗੇ ਦੋਸਤੋ ਨੰਗਲ ਆ ਗਿਆ, ਨੰਗਲ ਰਾਏਚੱਕ ਇਹ ਆ ਗਏ। ਇੱਥੇ ਦੋਸਤੋ ਨੰਗਲ ਦਾ ਬਾਈਪਾਸ ਦਿੱਤਾ ਗਿਆ। ਇਹ ਨੰਗਲ ਦਾ ਬਾਈਪਾਸ ਆ, ਇਹ ਇੱਕ ਪੁਆਇੰਟ ਅੱਠ ਕਿਲੋਮੀਟਰ ਦਾ ਬਾਈਪਾਸ ਆ। ਚਾਨੇਵਾਲ, ਰਾਏਚੱਕ, ਅੱਗੇ ਇਹ ਪਿੰਡ ਆ ਗਏ। ਇਸ ਤੋਂ ਅੱਗੇ ਕੋਟਲੀ ਸੂਰਤ ਮੱਲੀਆਂ ਆ ਗਿਆ, ਢੇਲਮਾ, ਕੋਟਲੀ ਸੂਰਤ ਮੱਲੀਆਂ, ਇਹ ਬਾਈਪਾਸ ਆ ਗਿਆ ਦੋਸਤੋ, ਆ ਵੇਖ ਸਕਦੇ ਹੋ। ਇਹ ਦੋ ਪੁਆਇੰਟ ਤਿੰਨ ਕਿਲੋਮੀਟਰ ਦਾ ਬਾਈਪਾਸ ਆ। ਇਸ ਜਗ੍ਹਾ ਤੱਕ ਇੱਥੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਤੱਕ ਇਹ ਬਾਈਪਾਸ ਆ। ਇਸ ਤੋਂ ਅੱਗੇ ਆ ਗਿਆ ਦੋਸਤੋ ਅਲੀ ਨੰਗਲ ਪਿੰਡ, ਅਲੀ ਨੰਗਲ ਸ਼ਿਕਰ, ਇਹ ਪਿੰਡ ਆ ਗਏ। ਇੱਥੋਂ ਦੋਸਤੋ ਅੱਗੇ ਅਲੀ ਨੰਗਲ ਪਿੰਡ ਤੋਂ ਕੋਲੋਂ ਬਾਈਪਾਸ, ਫਿਰ ਬਾਈਪਾਸ ਲੈਤਾ ਜਾਂਦਾ, ਇੱਧਰ ਸ਼ਿਕਰ ਆ ਗਿਆ। ਇਸ ਤੋਂ ਅੱਗੇ ਆ ਜਾਂਦਾ ਕਹਲਾਂ ਵਾਲੀ ਪਿੰਡ, ਕਹਲਾਂ ਵਾਲੀ ਪਿੰਡ ਤੋਂ ਇੱਧਰ ਮੈਨ, ਕਹਲਾਂ ਵਾਲੀ ਮੈਨ ਇਹ ਆ ਗਏ, ਕੋਟਲੀ ਦਿਆਰਾਮ ਇਹ ਪਿੰਡ ਆ ਗਏ ਦੋਸਤੋ। ਇੱਥੋਂ ਆ ਕਹਲਾਂ ਵਾਲੀ ਪਿੰਡ ਦਾ ਬਾਈਪਾਸ ਆ ਗਿਆ ਦੋਸਤੋ, ਇਹ ਇੱਕ ਪੁਆਇੰਟ ਸੱਤ ਕਿਲੋਮੀਟਰ ਦਾ ਬਾਈਪਾਸ ਆ। ਦੇਖੋ ਅੰਡਰਪਾਸ ਵਗੈਰਾ ਦਿੱਤੇ ਗਏ ਨੇ ਇੱਥੇ ਵੀ। ਇੱਥੇ ਆ ਕੇ ਦੋਸਤੋ ਇਹ ਸਮਾਪਤ ਹੋ ਜਾਂਦਾ ਗਾ।
ਤਿੰਨ ਸੌ ਚੁਰੰਜਾ ਬੀ ਤੇ। ਇੱਧਰ ਤਿੰਨ ਸੌ ਚੁਰੰਜਾ ਬੀ ਆ, ਇੱਧਰ ਤਿੰਨ ਸੌ ਚੁਰੰਜਾ। ਸਾਹਮਣਾ ਜੋ ਬੀ ਆ, ਇਹ ਕਰਤਾਰਪੁਰ ਕੋਰੀਡੋਰ ਆ ਦੋਸਤੋ, ਅਤੇ ਇਹ ਐਨ ਐਚ ਤਿੰਨ ਸੌ ਚੁਰੰਜਾ ਜੋ ਗੁਰਦਾਸਪੁਰ ਤੋਂ ਸ਼੍ਰੀ ਰਾਮਦਾਸ ਹੋ ਕੇ amritsar ਸਾਹਿਬ ਜਾ ਰਿਹਾ, ਇੱਥੇ ਆ ਕੇ ਦੋਸਤੋ ਇਹ ਸਮਾਪਤ ਹੋ ਜਾਂਦਾ। ਇਸ ਤੋਂ ਅੱਗੇ ਆਹ ਡੇਰਾ ਬਾਬਾ ਨਾਨਕ ਆ ਗਿਆ। ਡੇਰਾ ਬਾਬਾ ਨਾਨਕ ਤੋਂ ਅੱਗੇ ਆਹ ਬਾਰਡਰ ਆ ਗਿਆ ਦੋਸਤੋ, ਕਰਤਾਰਪੁਰ ਕੋਰੀਡੋਰ ਬਾਰਡਰ ਟਰਮੀਨਲ। ਅਤੇ ਇਸ ਤੋਂ ਅੱਗੇ ਦੋਸਤੋ ਆਹ ਕਰਤਾਰਪੁਰ ਸਾਹਿਬ ਆ ਗਿਆ ਦੋਸਤੋ, ਦੇਖ ਸਕਦੇ ਹੋ ਜੀ। ਜੋ ਵੀ ਸੰਗਤ ਇੱਧਰੋਂ ਜਲੰਧਰ, ਲੁਧਿਆਣਾ, ਪਟਿਆਲਾ, ਦਿੱਲੀ, ਅੰਬਾਲਾ ਤੋਂ ਜਿਹਨੇ ਕਰਤਾਰਪੁਰ ਸਾਹਿਬ ਆਉਣਾ ਦੋਸਤੋ, ਉਹਦੇ ਲਈ ਇਹ road ਸਭ ਤੋਂ ਬਿਹਤਰ ਆ। ਫੋਰ ਲਾਈਨ ਹੋ ਰਿਹਾ ਇਹ, ਕੋਈ ਕਿਸੇ ਕਿਸਮ ਦੀ ਸਮੱਸਿਆ ਨਹੀਂ ਇਹ road ਵਿੱਚ ਆਉਣੀ, ਸਭ ਤੋਂ ਵਧੀਆ road ਆ ਇਹ ਸਿੱਧਾ। ਤੇ ਦੋਸਤੋ, ਇਸ ਤੋਂ ਅਗਲਾ ਜੋ road ਆ ਉਹ ਅਸੀਂ amritsar ਸਾਹਿਬ, ਮਹਿਤਾ ਘੁਮਾਣ, ਸ੍ਰੀ ਹਰਗੋਬਿੰਦਪੁਰ, ਇਹਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਆ ਦੇਖ ਸਕਦੇ ਹੋ ਦੋਸਤੋ, ਇੱਥੋਂ ਤੱਕ ਆਪਾਂ ਨੂੰ ਮੈਪ ਮਿਲਿਆ, ਅੱਗੇ ਆਪਾਂ ਨੂੰ ਮੈਪ ਨਹੀਂ ਮਿਲਿਆ, ਬਹੁਤ ਕੋਸ਼ਿਸ਼ ਕੀਤੀ। ਤਾਂ ਅਗਲਾ ਵੀਡੀਓ ਇਹਦੇ ਤੇ ਬਣਾਉਣ ਦੀ ਕੋਸ਼ਿਸ਼ ਕਰਾਂਗੇ ਦੋਸਤੋ। ਤੇ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।